ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬੀਐਸ ਹੈਰੀ ਤੇ ਤੁਸੀਂ ਦੇਖ ਰਹੇ ਹੋ Punjab Today News ਚੈਨਲ। ਅਸੀਂ ਮੌਜੂਦ ਹਾਂ ਘਨੌਰ ਦੇ ਵਿੱਚ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਸਵੇਰ ਤੋਂ ਨੌ ਤੋਂ ਦਸ ਵਜੇ ਤੋਂ ਜਿਹੜਾ ਹੈਗਾ ਖੂਨਦਾਨ ਕੈਂਪ ਜਿਹੜਾ ਹੈਗਾ ਇੱਥੇ ਲਗਾਇਆ ਗਿਆ। ਇੱਥੇ ਦੱਸ ਦਈਏ ਕਿ ਗੁਰਦੁਆਰਾ ਸ਼੍ਰੀ ਦੀਵਾਨ ਹਾਲ ਨੇੜੇ, ਸਰਕਾਰੀ ਹਸਪਤਾਲ ਦੇ ਨੇੜੇ ਜੋ ਹੈ ਖੂਨਦਾਨ ਕੈਂਪ ਰੱਖਿਆ ਗਿਆ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜੋ ਅ, ਕਲੱਬ ਪ੍ਰਧਾਨ ਗੁਰਵਿੰਦਰ ਸਿੰਘ ਕਾਲਾ ਜੀ ਆ, ਜਿਨ੍ਹਾਂ ਦਾ ਅੱਜ ਜਨਮ ਦਿਨ ਸੀਗਾ ਔਰ ਜਨਮ ਦਿਨ ਮੌਕੇ ਦੇ ਉੱਪਰ ਇਹ ਜਿਹੜਾ ਉਪਰਾਲਾ ਕੀਤਾ। ਤਾਂ ਤੁਹਾਨੂੰ ਦੱਸ ਦਈਏ ਕਿ ਨਾਲ ਅ, ਸਾਡੇ ਜੋ ਵਿਧਾਇਕ ਹੈ, ਜੋ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਐਮਐਲਏ ਗੁਰਲਾਲ ਘਨੌਰ ਹੈ, ਉਹਨਾਂ ਦਾ ਵੀ ਅੱਜ ਜੋ ਹੈ ਜਨਮ ਦਿਨ ਸੀਗਾ ਤੇ ਇਸ ਜਨਮ ਦਿਨ ਦੇ ਮੌਕੇ ਦੇ ਉੱਪਰ ਜੋ ਗੁਰਵਿੰਦਰ ਸਿੰਘ ਕਾਲਾ ਜੀ ਆ ਔਰ ਸਾਰੀ ਟੀਮ ਨੇ ਮਿਲ ਕੇ ਜਿਹੜਾ ਉਪਰਾਲਾ ਕੀਤਾ ਤਾਂ ਕਿ ਇੱਕ ਖੂਨਦਾਨ ਕੈਂਪ ਲਗਾਇਆ ਜਾਵੇ ਔਰ ਖੂਨਦਾਨ ਦੇ ਲਈ ਇਹ ਗੁਰਦੁਆਰਾ ਸਾਹਿਬ ਦਾ ਜਿਹੜਾ ਹਾਲ ਹੈ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਲੋਕ ਦੂਰ ਦੂਰ ਤੋਂ ਖੂਨਦਾਨ ਜੋ ਹੈ ਕਰਨ ਲਈ ਇੱਥੇ ਆਏ। ਪਿੰਡਾਂ ਦੇ ਵਿੱਚੋਂ ਸਾਰੇ ਆ ਕੇ ਇੱਥੇ ਖੂਨਦਾਨ ਕਰਨ ਲਈ ਪਹੁੰਚੇ ਤੇ ਤੁਹਾਨੂੰ ਦੱਸ ਦਈਏ ਕਿ ਸੌ ਤੋਂ ਪਲੱਸ ਯੂਨਿਟ ਇੱਥੇ ਜੋ ਗੁਰਵਿੰਦਰ ਕਾਲਾ ਜੀ ਦੇ ਅਨੁਸਾਰ ਇੱਥੇ ਦੱਸਿਆ ਗਿਆ ਕਿ ਹੋ ਚੁੱਕੀ ਹੈ। ਤੇ ਸਰਕਾਰੀ ਹਸਪਤਾਲ ਅ, ਪਟਿਆਲਾ ਤੋਂ, ਰਜਿੰਦਰਾ ਹਸਪੀਟਲ ਤੋਂ, ਪਟਿਆਲਾ ਤੋਂ ਪੂਰੀ ਟੀਮ ਆ ਕੇ ਸਾਰੇ ਇੱਥੇ ਆਣ ਕੇ ਜਿਹੜੇ ਹਸਪੀਟਲ ਦੇ ਸਾਰੇ ਬਹੁਤ ਹੀ ਵਧੀਆ ਤਰੀਕੇ ਨਾਲ ਜੋ ਹੈ ਖੂਨਦਾਨ ਜਿਹੜੇ ਕਿ ਲੈਂਦੇ ਹੋਏ। ਤੇ ਸਾਰਾ ਤੁਹਾਨੂੰ ਦੱਸ ਦਈਏ ਕਿ ਇੱਥੇ ਜੋ ਟੀਮ ਹੈ, ਜੋ ਖੂਨਦਾਨ ਜਿਹੜੇ ਕਰਨ ਲਈ ਦੂਰ ਦੂਰ ਤੋਂ ਆਏ ਸੀਗੇ, ਸਾਰੇ ਬਹੁਤ ਹੀ ਖੁਸ਼ ਨਜ਼ਰ ਆ ਰਹੇ ਸੀਗੇ ਤੇ ਹਰੇਕ ਤਰ੍ਹਾਂ ਦੇ ਜੋ ਹੈ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹੋਏ ਡਾਕਟਰਾਂ ਨੇ ਬੜੇ ਤਰੀਕੇ ਨਾਲ, ਬੜੇ ਸੁਝਾਅ ਦੇ ਨਾਲ, ਅਗਰ ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਖੂਨਦਾਨ ਜਿਹੜਾ ਹੈਗਾ ਉਹਨਾਂ ਤੋਂ ਨਹੀਂ ਲਿਆ ਤੇ ਜਿਹੜੇ ਮਤਲਬ ਕਿ ਬਿਲਕੁਲ ਤੰਦਰੁਸਤ ਹੈ ਉਹਨਾਂ ਨੂੰ ਸਾਰਾ ਕੁਝ ਦੱਸਦੇ ਹੋਏ ਖੂਨਦਾਨ ਜਿਹੜਾ ਹੈ ਲਿਆ ਗਿਆ। ਤੇ ਸਾਰਿਆਂ ਲਈ ਇੱਕ ਮੈਸੇਜ ਦਿੱਤਾ ਗਿਆ ਕਿ ਪੂਰੇ ਦੇਸ਼ ਭਰ ਦੇ ਵਿੱਚ ਖੂਨਦਾਨ ਦੀ ਜਿਹੜੀ ਕਿ ਅ, ਅ, ਬਹੁਤ ਸਾਰੇ ਯੂਨਿਟ ਦੀ ਜਿਹੜੀ ਲੋੜ ਹੁੰਦੀ ਆ, ਜਦ ਕਿ ਬਹੁਤ ਸਾਰੇ ਘੱਟ ਲੋਕ ਖੂਨਦਾਨ ਜਿਹੜਾ ਕਿ ਕਰ ਪਾਉਂਦੇ ਆ। ਤਾਂ ਸਾਰਿਆਂ ਨੂੰ ਅਪੀਲ ਵੀ ਕੀਤੀ ਹੈ ਕਿ ਸਾਰੇ ਜੋ ਹੈ ਖੂਨਦਾਨ ਕਰਨ ਦੇ ਲਈ ਅੱਗੇ ਤੋਂ ਅੱਗੇ ਆਉਣ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਹਰੇਕ ਇਨਸਾਨ ਜੋ ਹੈ ਖੂਨਦਾਨ ਜਾਂ ਕਿਸੇ ਨਾ ਕਿਸੇ ਤਰ੍ਹਾਂ ਦਾ ਦਾਨ ਕਰ ਰਿਹਾ। ਲੇਕਿਨ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਵੱਡਾ ਜਿਹੜਾ ਦਾਨ ਹੈ, ਉਸ ਨੂੰ ਖੂਨਦਾਨ ਕਿਹਾ ਜਾਂਦਾ ਹੈ। ਤੇ ਅੱਜ ਇਸੇ ਤਰ੍ਹਾਂ ਦਾ ਇੱਕ ਉਪਰਾਲਾ ਰਿਹਾ, ਜਿਹਦੇ ਦੌਰਾਨ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਜੋ ਹੈ ਇੱਥੇ ਸ਼ਖਸੀਅਤਾਂ, ਜਿੱਦਾਂ ਕਿ ਤਹਿਸੀਲਦਾਰ ਸਾਹਿਬ, ਐਸਐਚਓ ਸਾਹਿਬ, ਡੀਐਸਪੀ ਸਾਹਿਬ ਤੇ ਹੋਰ ਕਾਫੀ ਸ਼ਖਸੀਅਤਾਂ, ਚੇਅਰਮੈਨ ਜੀ, ਬਹੁਤ ਸਾਰੇ ਸ਼ਖਸੀਅਤਾਂ ਇੱਥੇ ਜੋ ਪਹੁੰਚੀਆਂ। ਸੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਤੇ ਐਮਐਲਏ ਗੁਰਲਾਲ ਘਨੌਰ ਨੇ ਕੀ ਕਿਹਾ ਅ, ਇਲਾਕਾ ਨਿਵਾਸੀਆਂ ਨੂੰ ਤੇ ਗੁਰਵਿੰਦਰ ਸਿੰਘ ਕਾਲਾ ਜੀ ਨੇ ਕਿਹੋ ਜਿਹਾ ਮੈਸੇਜ ਦਿੱਤਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਸਰ, ਕਿਤਨੇ ਕੁ ਹੁਣ ਤੱਕ ਜਿਹੜੇ ਕਿ ਪਰਸਨ ਜਿਹੜਾ ਖੂਨਦਾਨ?
ਹੁਣ ਤੱਕ ਅ, ਪੰਜਾਹ ਤੋਂ ਪਲੱਸ ਜਿਹੜੇ ਹੈ ਉਹ ਖੂਨਦਾਨੀ ਜਿਹੜਾ ਹੈ ਖੂਨਦਾਨ ਕਰ ਚੁੱਕੇ ਹੈ, ਠੀਕ ਹੈ ਜੀ।
ਸਵੇਰੇ ਸਰ ਕਿੰਨੇ ਕੁ ਵਜੇ ਤੋਂ ਸਟਾਰਟ ਕੀਤਾ ਸੀਗਾ?
ਸਵੇਰੇ ਅਸੀਂ ਲਗਭਗ ਨੌ ਵਜੇ ਅਸੀਂ ਸ਼ੁਰੂ ਕਰਤਾ ਸੀਗਾ।
ਤੇ ਕਿੱਦਾਂ ਦਾ ਰਿਸਪੌਂਸ ਸਰ ਪਬਲਿਕ ਦਾ ਰਿਹਾ?
ਬਹੁਤ ਅੱਛਾ ਹੈ, ਬਹੁਤ ਅੱਛਾ ਰਿਸਪੌਂਸ ਰਿਹਾ ਜੀ। ਜਿਹੜਾ ਖੂਨਦਾਨ ਕੈਂਪ ਦੇ ਵਿੱਚ ਜਿਹੜਾ ਹੈਗਾ ਹੈ, ਪਹਿਲੇ ਪਹਿਲੀ ਗੱਲ ਹੈ ਵੀ ਖੂਨਦਾਨ ਕੈਂਪ ਲੱਗਣਾ ਆਪਣੇ ਆਪ 'ਚ ਬੜੀ ਪੋਜ਼ਿਟਿਵਿਟੀ ਵਾਲੀ ਗੱਲ ਹੈ। ਇਹਦਾ ਮਤਲਬ ਹੈ ਵੀ ਜਦੋਂ ਤੁਸੀਂ ਖੂਨਦਾਨ ਕੈਂਪ ਲਾਉਂਦੇ ਹੋ ਤੇ ਜਿਹੜੇ ਖੂਨਦਾਨ ਆ ਕੇ ਕੈਂਪ ਦੇ ਵਿੱਚ ਯੋਗਦਾਨ ਦਿੰਦੇ ਆ, ਇਹਦਾ ਮਤਲਬ ਹੈ ਵੀ ਉਹਨਾਂ 'ਚ ਸੋਚ ਹੈ ਵੀ ਅਸੀਂ ਜਿਹੜੇ ਸਮਾਜ ਦਾ ਉਹ ਤਬਕਾ ਜਿਨ੍ਹਾਂ ਨੂੰ ਉਹਨਾਂ ਦੀ ਬੇਹੱਦ ਲੋੜ ਹੈ, ਉਹਨਾਂ ਦੇ ਲਈ ਕੁਝ ਕੀਤਾ ਜਾਵੇ। ਉਹਦੇ 'ਚ ਜਿਹੜੇ ਯੂਨਿਟ ਹੈ ਉਹ ਘਟਦੇ ਵੱਧਦੇ ਰਹਿਣਗੇ, ਪਰ ਖੂਨਦਾਨ ਕੈਂਪ ਲਵਾਉਣਾ ਇਹ ਆਪਣੇ ਆਪ ਦੇ ਵਿੱਚ ਵੱਡਾ ਸੰਦੇਸ਼ ਹੈ। ਇਹਦੇ ਨਾਲ ਲੋਕਾਂ ਨੂੰ ਵੀ, ਜਿਸ ਤਰ੍ਹਾਂ ਇਲਾਕੇ 'ਚ ਲੱਗਿਆ ਹੈ, ਲੋਕਾਂ ਨੂੰ ਵੀ ਪਤਾ ਲੱਗਦਾ ਵੀ ਖੂਨਦਾਨ ਕੋਈ ਚੀਜ਼ ਹੈ ਜੀ ਕਿ ਕਿਉਂਕਿ ਇਹਦੇ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਵੀ ਜਦੋਂ ਉੱਥੇ ਸ਼ਾਰਟੇਜ ਹੁੰਦੀ ਹੈ ਤੇ ਲੋਕਾਂ 'ਚ ਜਾਗਰਤੀ ਨਾ ਹੋਣ ਕਰਕੇ, ਜਾਗਰੂਕਤਾ ਨਾ ਹੋਣ ਕਰਕੇ ਉਹ ਅੱਗੇ ਨਹੀਂ ਆਉਂਦੇ। ਇਹ ਕੈਂਪ ਇੱਕ ਤਰ੍ਹਾਂ ਦੀ ਇੱਕ ਪਬਲਿਸਿਟੀ ਵੀ ਇਸ ਤਰ੍ਹਾਂ ਦੀ ਹੈਗੀ ਹੈ ਵੀ ਉੱਥੇ ਜਾ ਕੇ ਲੋਕਾਂ ਨੂੰ ਪਤਾ ਲੱਗਦਾ ਵੀ ਕਿ ਅੱਛਾ ਕੰਮ ਹੋ ਰਿਹਾ ਹੈ। ਇਹ ਮਰੀਜ਼ਾਂ ਦੀ ਸੇਵਾ ਦੇ ਲਈ, ਡਾਕਟਰਾਂ ਦੀ ਮਦਦ ਲਈ ਬਹੁਤ ਵੱਡਾ ਇੱਕ ਜਿਹੜਾ ਹੈਗਾ ਹੀਲਾ ਹੈ, ਉਪਰਾਲਾ ਹੈ, ਸੋ ਇਹ ਦੇਣਾ ਚਾਹੀਦਾ।
ਪਬਲਿਕ ਨੂੰ ਕੀ ਕਹਿਣਾ ਚਾਹੋਗੇ ਸਰ? ਕਈ ਲੋਕ ਖੂਨਦਾਨ ਅ, ਦੇਣ ਤੋਂ ਜਿਹੜਾ ਡਰਦੇ ਆ, ਤੇ ਉਹਨਾਂ ਨੇ ਕੀ ਕਹਿਣਾ ਚਾਹੋ, ਕਿੰਨੀ ਦੇਰ ਬਾਅਦ ਦੇਣਾ ਚਾਹੀਦਾ ਆ ਔਰ ਇਹਦੇ ਬਾਰੇ ਸਰ?
ਹਾਂਜੀ। ਹਾਂਜੀ, ਤੁਹਾਡੀ ਬਿਲਕੁਲ ਅੱਛੀ ਗੱਲ ਹੈ, ਬਿਲਕੁਲ ਤੁਹਾਡੇ। ਦੇਖੋ, ਜੇ ਅਸੀਂ ਅੰਕੜਿਆਂ ਦੀ ਗੱਲ ਕਰੀਏ, ਹਿੰਦੁਸਤਾਨ ਦੇ ਵਿੱਚ ਹਰ ਸਾਲ ਜਿਹੜੇ ਹੈ ਲਗਭਗ ਇੱਕ ਕਰੋੜ ਚਾਲੀ ਲੱਖ ਯੂਨਿਟ ਖੂਨ ਦੀ ਲੋੜ ਪੈਂਦੀ ਹੈ ਤੇ ਜਿਹੜੀ ਲਗਭਗ ਇੱਕ ਫੀਸਦ ਆਬਾਦੀ ਬਣਦੀ ਹੈ। ਜੇ ਇੱਕ ਫੀਸਦ ਆਬਾਦੀ ਦੇਵੇ, ਇਹਦਾ ਮਤਲਬ ਹੈ ਵੀ ਇੱਕ ਫੀਸਦ ਆਬਾਦੀ ਵੀ ਟਾਈਮ ਸਿਰ ਜਿਹੜਾ ਖੂਨਦਾਨ ਨਹੀਂ ਕਰ ਰਹੀ ਹੈ। ਉਹਦੇ ਵਿੱਚ ਬਹੁਤ ਸਾਰੇ ਜਿਹੜੇ ਭਰਮ ਭੁਲੇਖੇ ਨੇ। ਸਭ ਤੋਂ ਵੱਡਾ ਤਾਂ ਇਹ ਵੀ ਸ਼ਾਇਦ ਕਮਜ਼ੋਰੀ ਆ ਜਾਏਗੀ, ਸ਼ਾਇਦ ਜਾਂ ਇੱਕ ਇਹਦਾ ਬਲੱਡ ਦਾ ਮੇਰੇ ਸਹੀ ਇਸਤੇਮਾਲ ਹੋਏਗਾ, ਇਸ ਤਰ੍ਹਾਂ ਬਹੁਤ ਸਾਰੇ ਹੈ। ਪਰ ਉਹਨਾਂ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਵੀ ਇਹ ਜਿਹੜਾ ਤੁਹਾਡਾ ਇੱਕ ਇੱਕ ਜਿਹੜੀ ਬੂੰਦ ਹੈ, ਇਹਦਾ ਅਸੀਂ ਇਸਤੇਮਾਲ ਕਰਦੇ ਹਾਂ। ਅਸੀਂ ਘੱਟੋ ਘੱਟ ਇੱਕ ਇੱਕ ਯੂਨਿਟ ਲੈ ਕੇ ਜਾ ਰਹੇ ਹਾਂ, ਸਾਡੇ ਕੋਲ ਬੈਗ ਹੈ, ਇਹਦੇ ਅਸੀਂ ਅਲੱਗ-ਅਲੱਗ ਜਿਹੜੇ ਹੈ ਰੈੱਡ ਬਲੱਡ ਸੈਲਸ ਹੈ, ਪਲਾਜ਼ਮਾ ਹੈ, ਪਲੇਟਲੈਟਸ ਹੈ ਜਾਂ ਅੱਗੋਂ ਹੋਰ ਵੀ ਜਿਹੜੇ ਜਿਹੜੇ ਇਹਦੇ ਕੰਪੋਨੈਂਟ ਹਿੱਸਿਆਂ ਦੀ ਲੋੜ ਹੈਗੀ ਹੈ, ਅਸੀਂ ਉਹਨੂੰ ਅਸੀਂ ਤਰਕ ਸੰਗਤ ਢੰਗ ਨਾਲ ਇਸਤੇਮਾਲ ਕਰਾਂਗੇ। ਖੂਨਦਾਨ ਕਰਨ ਨਾਲ ਕਿਸੇ ਤਰ੍ਹਾਂ ਦੀ ਸਰੀਰ ਤੇ ਕੋਈ ਕਮਜ਼ੋਰੀ ਨਹੀਂ ਆਉਂਦੀ। ਕੋਈ ਵੀ ਅਠਾਰਾਂ ਤੋਂ ਲੈ ਕੇ ਪੈਂਹਠ ਸਾਲ ਦਾ ਵਿਅਕਤੀ, ਚਾਹੇ ਉਹ ਲੜਕਾ ਹੈ, ਚਾਹੇ ਉਹ ਲੜਕੀ ਹੈ, ਫੀਮੇਲ ਹੈ ਜਾਂ ਮੇਲ ਹੈ, ਬਲੱਡ ਡੋਨੇਸ਼ਨ ਕਰ ਸਕਦਾ ਹੈ। ਉਹਦਾ ਜਿਹੜਾ ਹੀਮੋਗਲੋਬਿਨ ਹੈ, ਜਿਹੜਾ ਐਚ ਬੀ ਹੈ, ਉਹ ਸਾਢੇ ਬਾਰਾਂ ਗ੍ਰਾਮ ਤੋਂ ਵੱਧ ਹੋਣਾ ਚਾਹੀਦਾ ਜੀ, ਠੀਕ ਹੈ। ਸਰੀਰ ਦਾ ਭਾਰ ਜਿਹੜਾ ਪੰਤਾਲੀ ਕਿਲੋ ਤੋਂ ਵੱਧ ਹੋਣਾ ਚਾਹੀਦਾ ਤੇ ਉਹਨੂੰ ਆਪ ਕੋਈ ਬਿਮਾਰੀ ਨਾ ਹੋਵੇ। ਜਿਹੜੇ ਪੁਰਸ਼ ਹੈ ਉਹ ਹਰ ਤਿੰਨ ਮਹੀਨੇ ਬਾਅਦ ਡੋਨੇਟ ਕਰ ਸਕਦੇ ਹੈ, ਜਿਹੜੇ ਔਰਤਾਂ ਹੈ ਉਹ ਚਾਰ ਮਹੀਨੇ ਬਾਅਦ ਡੋਨੇਟ ਕਰ ਸਕਦੀਆਂ ਹੈ।
ਜੀ, ਮੇਰਾ ਨਾਮ ਹੈਗਾ ਜੀ ਗੁਰਵਿੰਦਰ ਸਿੰਘ ਕਾਲਾ, youth president Ghanaur, incharge ward number ਗਿਆਰਾਂ। ਅੱਜ ਦਾ ਕੈਂਪ ਅਸੀਂ ਸ- ਸਰਦਾਰ ਐਮਐਲਏ ਸਾਡੇ ਹਰਮਨ ਪਿਆਰੇ ਗੁਰਲਾਲ ਜੀ, ਅੰਤਰਰਾਸ਼ਟਰੀ ਕਬੱਡੀ ਖਿਡਾਰੀ ਦੀ ਜਨਮ ਦਿਨ ਦੇ ਖੁਸ਼ੀ ਦੇ ਵਿੱਚ ਲਾਇਆ ਸੀਗਾ। ਅਸੀਂ ਹਰ ਸਾਲ ਲਾਉਂਦੇ ਹਾਂ, ਪਿਛਲੇ ਸਾਲ ਵੀ ਅਸੀਂ ਲਾਇਆ ਸੀਗਾ। ਪਿਛਲੀ ਵਾਰ ਸਾਡਾ ਅੱਸੀ ਪਲੱਸ ਯੂਨਿਟ ਹੋਇਆ ਸੀਗਾ, ਐਤਕੀ ਸਾਡਾ ਸੌ ਪਲੱਸ ਯੂਨਿਟ ਹੋਇਆ ਹੈਗਾ। ਤੇ ਇਸ ਇਹ ਸੋਚ ਅਸੀਂ ਲੈ ਕੇ ਚੱਲੇ ਹਾਂ ਵੀ ਜਿਹੜਾ ਇਹ ਅ, ਖੂਨਦਾਨ ਹੁੰਦਾ, ਮਹਾਦਾਨ ਹੁੰਦਾ, ਤੇ ਜਿਹੜੇ ਲੋਕਾਂ ਨੂੰ ਡਾਇਲਿਸਿਸ ਦੀ ਪ੍ਰੋਬਲਮ ਹੈ, ਥੈਲੇਸੀਮੀਆ ਦੀ ਪ੍ਰੋਬਲਮ ਹੈ ਤੇ ਹੋਰ ਕਈ ਵਾਰੀ ਐਕਸੀਡੈਂਟ ਕੇਸ ਹੁੰਦੇ ਆ, ਨਹੀਂ ਖੂਨ ਮਿਲਦਾ ਹੈਗਾ। ਸਾਡੇ ਏਰੀਆ ਦੇ ਲੋਕ, ਰਜਿੰਦਰਾ ਹਸਪੀਟਲ ਸਾਨੂੰ ਵੱਡਾ ਪੈਂਦਾ, ਉੱਥੇ ਉਹਨਾਂ ਨੂੰ ਲੋੜ ਪੈਂਦੀ ਹੈ, ਸਾਨੂੰ ਸਾਨੂੰ ਲੋਕ ਅਪਰੋਚ ਕਰਦੇ ਆ ਤੇ ਫਿਰ ਅਸੀਂ ਥੋੜ੍ਹੀ ਜਿਹੀ ਉਹਨਾਂ ਦੀ ਹੈਲਪ ਕਰ ਵੀ ਦਿੰਦੇ ਆ ਤੇ ਲੋ- ਉੱਥੇ ਜੇ ਬਲੱਡ ਹੁੰਦਾ ਤਾਂ ਨਾਰਮਲੀ ਮਿਲ ਵੀ ਜਾਂਦਾ। ਤੋ ਇਸ ਕਰਕੇ ਅਸੀਂ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ 'ਚ ਅਸੀਂ ਇੱਕ ਉਪਰਾਲਾ ਵਿੱਢਿਆ। ਅਸੀਂ ਅ, ਆਪਣਾ ਨੇਚਰ ਵਾਈਜ਼ ਵੀ ਅਸੀਂ ਫਲ ਬੂਟੇ ਲਾਉਂਦੇ ਰਹਿੰਦੇ ਹਾਂ। ਸਾਡੇ ਬਾਈ ਐਮਐਲਏ ਗੁਰਲਾਲ ਜੀ ਦੀ ਸਾਨੂੰ ਬੜੀ ਆਪਣਾ ਸਾ- ਸਾਨੂੰ ਬੜਾ ਹੌਸਲਾ ਉਹਨਾਂ ਦਾ, ਸਾਨੂੰ ਉਹ ਹਮੇਸ਼ਾ ਅ, ਆਪਣਾ ਥਾਪੀ ਦਿੰਦੇ ਆ ਵੀ ਤੁਸੀਂ ਵਧੀਆ ਤੋਂ ਵਧੀਆ ਕੰਮ ਕਰਕੇ ਰੱਖੋ, ਵੀ ਮੈਂ ਹੈਗਾ ਪਰਵਾਹ ਨਹੀਂ ਕਰਦਾ।
ਪਬਲਿਕ ਲਈ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ? ਸਾਨੂੰ ਖੂਨਦਾਨ ਕਰਨਾ ਚਾਹੀਦਾ, ਇਹਦੇ ਨਾਲ ਕਮਜ਼ੋਰੀ ਨਹੀਂ ਆਉਂਦੀ ਆ, ਤੁਸੀਂ ਕੀ ਕਹਿਣਾ ਚਾਹੋਗੇ ਜਿੱਦਾਂ?
ਦੇਖੋ ਜੀ, ਜਿਹੜਾ ਇੱਕ ਤੰਦਰੁਸਤ ਬੰਦਾ ਹੈ, ਉਹ ਹਰੇਕ ਤਿੰਨ ਮਹੀਨੇ ਬਾਅਦ ਖੂਨਦਾਨ ਕਰ ਸਕਦਾ। ਇਹ ਕੋਈ ਐ ਨਹੀਂ ਹੈਗਾ ਵੀ ਬੰਦੇ ਨੂੰ ਕਮਜ਼ੋਰੀ ਆਉਂਦੀ ਹੈ, ਸਗੋਂ ਨਵਾਂ ਅ, ਆਪਣਾ ਹਾਰਟ ਹੈ ਜਿਹੜਾ, ਨਵਾਂ ਪੰਪ, ਨਵਾਂ ਬਲੱਡ ਆਪਣਾ ਹੁੰਦਾ ਹੈਗਾ, ਪੁਰਾਣਾ ਖੂਨ ਨਿਕਲ ਜਾਂਦਾ ਹੈਗਾ। ਜਿਸ ਤਰ੍ਹਾਂ ਆਪਾਂ ਕਿਸੇ ਇੰਜਣ ਦੀ ਸਰਵਿਸ ਕਹਿ ਦਿੰਦੇ ਆਪਾਂ ਕਰਾ ਦਿੰਦੇ ਆ ਵੀ ਆਵਾਜ਼ ਬਦਲ ਜਾਂਦੀ ਹੈ, ਉਸੇ ਤਰ੍ਹਾਂ ਬੰਦੇ ਦੀ ਚਿਹਰੇ ਦੀ ਨੂਰ ਤੇ ਬਿਮਾਰੀਆਂ ਤੋਂ ਵੀ ਬੰਦਾ ਬਚਿਆ ਰਹਿੰਦਾ ਹੈਗਾ, ਵਧੀਆ ਖੂਨ ਬਣਦਾ ਹੈਗਾ ਉਹਦਾ।
ਆਮ ਆਦਮੀ ਪਾਰਟੀ ਦੀ ਸਮੁੱਚੀ ਜਿਹੜੀ ਟੀਮ ਹੈ, ਸਾਡੇ ਬਲਾਕ ਪ੍ਰਧਾਨ, ਸਾਡੇ ਸਰਕਲ ਪ੍ਰਧਾਨ, ਘਨੌਰ ਦਾ ਮੀਡੀਆ, ਸੋ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡਾ ਯੂਥ ਪ੍ਰਧਾਨ, ਸਾਡਾ ਵੀਰ ਜੀਤਾ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਰਲ ਮਿਲ ਕੇ ਜਦੋਂ ਵੀ ਸਾਂਝੇ ਉਪਰਾਲੇ ਕਰਦੇ ਹਾਂ, ਸਾਰੇ ਵੱਧ ਚੜ੍ਹ ਕੇ ਯੋਗਦਾਨ ਪਾਇਆ ਕਰੋ। ਸਰਦਾਰ ਜਸਵਿੰਦਰ ਸਿੰਘ ਚਾਪੜ, ਇਸ ਭਰਾ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਇਸ ਨੇ ਘਨੌਰ ਦਾ ਨਾਂ ਜਿਹੜਾ ਰੋਸ਼ਨ ਕੀਤਾ, ਆਪਣੇ ਮਾਂ ਪਿਓ ਦਾ ਨਾਂ, ਪਿੰਡ ਚਾਪੜ ਦਾ ਨਾਂ, ਹਲਕੇ ਘਨੌਰ ਦਾ। ਇਸ ਭਰਾ ਨੇ ਸਟੇਟ ਅਵਾਰਡ ਜਿਹੜਾ ਉਹ ਪ੍ਰਾਪਤ ਕੀਤਾ। ਸਾਰੇ ਇਹਦੇ ਲਈ ਵੀ ਇੱਕ ਵਾਰੀ ਤਾੜੀ ਮਾਰ ਦਿਓ ਯਾਰ। ਪਾਰਟੀ ਅਜੇ ਦਿੱਤੀ ਨਹੀਂ, ਬਾਅਦ ਚ ਲੈ ਲਾਂਗੇ, ਪੈਂਡਿੰਗ ਹੋ ਗਈ ਹੁਣ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਵੀ ਤੁਸੀਂ ਵੱਧ ਚੜ੍ਹ ਕੇ ਮੇਰੇ ਪਰਿਵਾਰ ਦੇ ਨਾਲ ਮੇਰੇ ਜਨਮ ਦਿਨ ਦੇ ਉੱਤੇ ਇਕੱਠੇ ਹੁੰਨੇ ਹੋ। ਵੈਸੇ ਆਪਾਂ ਹਰ ਰੋਜ਼ ਕੰਮ ਕਰਦੇ ਹਾਂ, ਆਪਾਂ ਹਰ ਰੋਜ਼ ਇੱਕ ਦੂਜੇ ਨੂੰ ਮਿਲਦੇ ਹਾਂ, ਪਰ ਜਿਵੇਂ ਅੱਜ ਘਨੌਰ ਦੇ ਵਿੱਚ ਆਪਾਂ ਇੱਕ ਪਿੰਡ ਲੱਖੋ ਮਾਜਰੇ ਖੇਡਾਂ ਦਾ ਇੱਕ ਸਟੇਡੀਅਮ, ਇੱਕ ਅਕੈਡਮੀ, ਇੱਕ ਨਰਸਰੀ ਦਾ ਆਪਾਂ ਉਦਘਾਟਨ ਕਰਕੇ ਆਏ ਹਾਂ। ਸੋ ਜਿਹੜਾ ਆਪਣਾ ਘਨੌਰ ਦੇ ਵਿੱਚ ਜਿਮਨੇਜ਼ੀਅਮ ਹਾਲ ਬਣ ਰਿਹਾ, ਉਹ ਤਕਰੀਬਨ ਇੱਕ ਮਹੀਨੇ ਦੇ ਵਿੱਚ, ਵੀਹ ਦਿਨ ਦੇ ਵਿੱਚ ਉਹ ਕੰਪਲੀਟ ਹੋ ਜਾਏਗਾ। ਤੇ ਫਿਰ ਆਪਾਂ ਖੇਡਾਂ ਵਤਨ ਪੰਜਾਬ ਦੀਆਂ ਪਿਛਲੇ ਸਾਲ, ਉਸ ਤੋਂ ਪਿਛਲੇ ਸਾਲ ਆਪਾਂ ਯੂਨੀਵਰਸਿਟੀ ਕਰਾਇਆ ਸੀ, ਇਸ ਵਾਰੀ ਆਪਾਂ ਉਹਨੂੰ ਘਨੌਰ ਦੇ ਵਿੱਚ ਕਰਾਵਾਂਗੇ। ਜੇ ਸਹਿਮਤ ਹੋ ਤਾਂ ਗੱਡ ਕੇ ਤਾੜੀ ਮਾਰ ਦਿਓ। ਉਹਦੇ ਵਿੱਚ ਤੁਹਾਡੇ ਸਹਿਯੋਗ ਦੀ ਲੋੜ ਪਵੇਗੀ। ਜਿਵੇਂ ਅੱਜ ਤੁਸੀਂ ਸਾਰੇ ਇਕੱਠੇ ਹੋਏ ਹੋ, ਇਸ ਤਰ੍ਹਾਂ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਵੀ ਤੁਸੀਂ ਰਲ ਕੇ ਸਾਰੇ ਸਹਿਯੋਗ ਪਾਇਓ। ਸੋ ਮੈਂ ਆਪਣੇ ਵੱਲੋਂ, ਸਾਰੀ ਟੀਮ ਦਾ, ਆਪਣੇ ਪਰਿਵਾਰ ਵੱਲੋਂ ਜੋ ਜਨਮ ਦਿਨ ਦੇ ਉੱਤੇ ਮੇਰੇ ਪਰਿਵਾਰ ਦੇ ਨਾਲ ਤੁਸੀਂ ਖੁਸ਼ੀ ਸਾਂਝੀ ਕੀਤੀ ਆ, ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ। ਸਾਡੇ ਪ੍ਰਸ਼ਾਸਨਿਕ ਸਾਡੇ ਭਰਾ, ਕੋਈ ਵੀ ਸਰਕਾਰ ਜਾਂ ਕੋਈ ਵੀ ਸੰਸਥਾ, ਉਸ ਦਾ ਅਸਲੀ ਚਿਹਰਾ ਜਿਹੜਾ ਪ੍ਰਸ਼ਾਸਨ ਹੁੰਦਾ, ਕਿਉਂਕਿ ਜਦੋਂ ਤੁਸੀਂ ਥਾਣੇ ਜਾਂਦੇ ਹੋ, ਤਹਿਸੀਲ 'ਚ ਜਾਂਦੇ ਹੋ, ਤੁਹਾਨੂੰ ਸੁਣਿਆ ਜਾਂਦਾ, ਤੁਹਾਡੀ ਗੱਲ ਨੂੰ ਸੁਣਿਆ ਜਾਂਦਾ, ਤਾਂ ਉਹ ਸਰਕਾਰ ਦਾ ਜਿਹੜਾ ਅਸਲੀ ਚਿਹਰਾ ਹੁੰਦਾ। ਨਹੀਂ ਤੇ ਕਈ ਵਾਰੀ ਕੋਈ ਡਾਂਟ ਜਿਹੜੀ ਥਾਣੇ ਦੇ ਵਿੱਚੋਂ ਕਿਤੇ ਪੈਂਦੀ ਹੈ ਤਾਂ ਅਗਲਾ ਜਾ ਕੇ ਗੁੱਸਾ ਐਮਐਲਏ ਤੇ ਕੱਢ ਦਿੰਦਾ, ਐਮਐਲਏ ਸਾਹਿਬ ਤੁਹਾਡਾ ਇੰਸਪੈਕਟਰ ਨਹੀਂ ਚੰਗੀ ਤਰ੍ਹਾਂ ਮੇਰੇ ਨਾਲ ਬੋਲਿਆ। ਸੋ ਇਹਨਾਂ ਭਰਾਵਾਂ ਦਾ ਵੀ ਧੰਨਵਾਦ ਕਰਦਾ ਵੀ ਕੰਮ ਜਾਇਜ਼ ਹੋ ਜਾਣਾ ਚਾਹੀਦਾ, ਬਿਨਾਂ ਸਿਫਾਰਸ਼ ਤੋਂ ਵੀ ਹੋ ਜਾਣਾ ਚਾਹੀਦਾ। ਸੋ ਆਪਾਂ ਪਾਰਟੀਆਂ ਬਾਜ਼ੀਆਂ ਤੋਂ ਉੱਤੇ ਉੱਠ ਕੇ ਆਪਣੇ ਸਮਾਜ ਨੂੰ, ਆਪਣੇ ਹਲਕੇ ਨੂੰ, ਹਲਕੇ ਘਨੌਰ ਨੂੰ ਦੁਨੀਆ ਦੇ ਵਿੱਚ, ਜਿਵੇਂ ਆਪਾਂ ਕਬੱਡੀ ਦੇ ਵਿੱਚ ਆਪਾਂ ਦੁਨੀਆ 'ਚ ਕੋਨੇ-ਕੋਨੇ 'ਚ ਲੈ ਕੇ ਗਏ ਸੀ ਨਾ, ਐਵੇਂ ਹੁਣ ਆਪਾਂ ਆਪਣੇ ਬੱਚਿਆਂ ਨੂੰ, ਜਿਹੜੇ ਸਾਡੇ ਪੁੱਤ, ਭਤੀਜੇ, ਭਤੀਜੀਆਂ, ਉਹਨਾਂ ਨੂੰ ਵੀ ਆਪਾਂ ਖੇਡਾਂ ਦੇ ਵਿੱਚ ਹੋਰ ਅੱਗੇ ਲੈ ਕੇ ਜਾਈਏ।